ਲੈ ਸੱਜਣੋ, ਇੱਕ ਬਹੁਤ ਕਮਾਲ ਦੀ ਵੱਛੀ ਲੱਗਿਆ ਦਿਖਾਉਣ, ਘਰੇਲੂ ਸੱਜਣ ਕੋਲੇ ਖੜੀ ਆ। ਪਿੰਡ ਆ ਗਿਆ ਦੁਲਟ ਵਾਲਾ ਤੇ ਨੇੜੇ ਰਹਿ ਜਾਂਦਾ ਸੱਜਣੋ ਲੌਂਗੋਵਾਲ ਤੇ ਮੰਡੇਰ ਕਲਾਂ ਦੇ, ਐਨ ਆ ਗਿਆ ਵਿੱਚ ਵਿਚਾਲੇ। ਤੇ ਬਹੁਤ ਚੰਗੀ ਵੱਛੀ ਆ, ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ। ਕੋਈ ਬਾਈ ਹੋਰਾਂ ਦਾ ਵਪਾਰ ਵਾਲਾ ਕੰਮ ਨਹੀਂ, ਚੰਗੇ ਰਿਕਾਰਡ ਵਾਲੀ ਵੱਛੀ ਆ ਤੇ ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ ਤੇ ਰੇਟ ਵੀ ਵੀਡੀਓ 'ਚ ਹੀ ਕਰਾ ਦਾਂਗੇ। ਆ ਜਾ ਬਾਈ ਉਰਲੇ ਬੰਨੇ। ਹੋਰ ਕੀ ਹਾਲ ਆ ਬਾਈ?
ਠੀਕ ਆ ਬਾਈ।
ਚੜ੍ਹਦੀ ਕਲਾ।
ਹਾਂ, ਵਧੀਆ ਵੀਰੇ, ਵਧੀਆ।
ਆ ਨਾਮ ਕੀ ਆ ਬਾਈ ਆਪਣਾ?
ਨਾਂ ਦਾਰਾ ਸਿੰਘ ਆ ਜੀ।
ਦਾਰਾ ਸਿੰਘ। ਆ ਨਾਮ ਵੀ ਬਾਈ ਦਾ ਹਿੰਮਤ ਵਾਲਾ ਤੇ ਯਾਰ ਬੰਦਾ ਵੀ ਹਿੰਮਤ ਵਾਲੀ ਲੱਗਦਾ।
ਹਾਂਜੀ,
ਹੋਰ ਦਾਰੇ ਚੜ੍ਹਦੀ ਕਲਾ, ਵਪਾਰ ਦਾ ਕੰਮ ਤਾਂ ਨਹੀਂ?
ਵਧੀਆ ਵੀਰੇ, ਵਧੀਆ। ਨਾ, ਵਪਾਰ ਦਾ ਆਪਣਾ ਆਪਣਾ ਹੀ ਕੰਮ ਆ ਸਾਰਾ, ਆਪਣਾ ਘਰ ਦਾ ਹੀ ਘਰੇਲੂ ਆਪਣੇ ਡੰਗਰ ਆ ਖੜੇ ਨੇ ਬਥੇਰੇ।
ਠੀਕ ਆ, ਘਰੇਲੂ ਆ ਸਾਰੇ ਜਾਨਵਰ ਜੇ ਕਹੇ। ਠੀਕ ਆ ਗੱਲ, ਕਹਿ ਲਈਏ ਵੀ ਦੁੱਧ ਦਾ ਕੰਮ ਹੀ ਹੋਊਗਾ।
ਹਾਂ, ਸਾਰਾ ਦੁੱਧ ਦਾ ਕੰਮ ਹੀ ਆਪਣਾ, ਹੋਰ ਕੋਈ ਆਪਣਾ ਵਪਾਰ ਪੂਰ ਨਹੀਂ ਕਰਦੇ ਆਪਾਂ।
ਠੀਕ ਆ ਗੱਲ।
ਹਾਂ ਜੀ, ਨੰਬਰ ਆਪਣਾ ਜੀ 9876277003 ਹੈ ਜੀ।
ਆ ਨੰਬਰ ਬੋਲ ਦਿਓ। 98762 003।
62 73003 ਹੈ ਜੀ। ਹਾਂਜੀ,
ਤੇ ਦਾਰੇ ਵੱਛੀ ਸੂਆ ਕਿਹੜਾ ਸੂੰਦੀ ਆ ਇਹ?
ਇਹ ਤੀਜੇ ਸੂਏ ਸੂਣੀ ਆ ਹੁਣ ਜੀ।
ਤੀਸਰਾ ਸੂਆ ਆ, ਸੂਆ ਤੀਜਾ।
ਹਾਂਜੀ,
ਤੇ ਦਿਨ ਕਿੰਨੇ ਕੁ ਕੱਢ ਦੂ ਬਾਈ?
ਬਸ ਤਾਂ ਇੱਕ ਦੋ ਦਿਨ ਹੀ ਲਊ, ਵੱਧ ਨਹੀਂ ਲੈਂਦੀ।
ਠੀਕ ਆ ਗੱਲ, ਠੀਕ ਆ ਗੱਲ।
ਅੱਜ ਸਵੇਰ ਸੂ ਪੈਣਾ ਬਸ ਇਹਨੇ।
ਹਾਂ, 2-4 ਦਿਨ ਕੱਢ ਸਕਦੀ ਆ ਜਿਹੜੇ ਹਿਸਾਬ ਨਾਲ ਲੱਗਦੀ ਆ।
ਦੋ ਚਾਰ ਦਿਨ ਕੱਢ ਸਕਦੀ। ਹਾਂਜੀ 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 ਹਾਂਜੀ।
ਤੇ ਸੂਆ ਆ ਗਈ ਤੀਜਾ। ਦੂਜੇ ਸੂਏ ਦੁੱਧ ਕਿੰਨਾ ਦਿੱਤਾ ਇਹਨੇ?
ਦੂਜੇ ਸੂਏ ਨੇ 28 ਲੀਟਰ ਦੁੱਧ ਦਿੱਤਾ ਜੀ।
28 ਲੀਟਰ।
ਹਾਂ, ਐਤਕੀ ਹਾਂ 28 ਲੀਟਰ, ਐਤਕੀ ਦਿਊ ਇਹ 30 35 ਲੀਟਰ ਦੁੱਧ।
ਜਮਾ ਚੋਣ ਵਾਲਾ, ਕਹਿਣ ਵਾਲਾ ਤਾਂ ਨਹੀਂ, ਕਹਿਣ ਵਾਲਾ ਤਾਂ ਨਹੀਂ 28, ਚੋਣ ਵਾਲਾ।
ਨਾ ਨਾ ਨਾ, 28 ਦਿਊ ਪੱਕਾ, 30 35। ਹਾਂ ਹਾਂ ਹਾਂ, 28।
ਠੀਕ ਹੈ, ਚੋਣ ਵਾਲਾ 28 ਆ। ਚਵਾਈ ਦੀ ਕਿਵੇਂ ਦਾਰੇ?
ਚੋਈ ਚ ਪੋਲੀ ਜਮਾ, ਧਾਰ ਓਕੇ ਜਮਾ ਜੀ, ਜਮਾ ਛੀਲ ਪੂਰੀ।
ਠੰਡੀ ਸੀਲ ਆ, ਗਰਮ ਗਰਮ ਤਾਂ ਨਹੀਂ?
ਨਾ ਨਾ, ਕੋਈ ਗਰਮ ਨਹੀਂ ਜੀ,
ਠੀਕ ਹੈ ਗੱਲ ਆ। ਤੋਰ ਖੋਲ ਕੇ ਲੈ ਸੱਜਣੋ, ਤੁਰਦੀ ਦੀ ਜੱਜਮੈਂਟ ਕਰ ਸਕਦੇ ਹੋ। ਇਹ ਮੰਨ ਲਓ ਸਰੀਰ ਤਾਂ ਬਈ ਦਾਰੇ ਇਹਦਾ ਮੱਝਾਂ ਵਰਗਾ ਹੀ ਆ, ਹਨਾ?
ਬਹੁਤ ਓਕੇ ਆ ਵੀਰੇ, ਜਮਾ ਓਕੇ।
ਹਾਂ, ਸਰੀਰ ਆ ਗਿਆ ਸੱਜਣੋ ਮੱਝਾਂ ਨਾਲ ਦਾ, ਥਣ ਵੀ ਮੱਝਾਂ ਨਾਲ ਦੀ ਲੱਗਿਆ। ਤੇ ਮਿਲਕ ਕਪੈਸਿਟੀ ਬਾਈ ਨੇ ਦੱਸ ਹੀ ਦਿੱਤੀ ਵੀ ਦੂਜੇ ਸੂਏ ਨਾ ਇਹਨੇ 28 ਕਿਲੋ ਦਿੱਤਾ। ਜੇ ਹੁੰਦੀ ਦਾਰੇ ਵਪਾਰੀ ਕੋਲੇ, ਮੇਰਾ ਖਿਆਲ ਆ ਹੁਣ ਵੀ ਦੂਜੇ ਹੀ ਰਹਿੰਦੀ ਸੂਆ, ਹਨਾ?
ਹਾਂ ਹਾਂ, ਵਪਾਰੀ ਤਾਂ ਫਿਰ ਵਪਾਰੀਆਂ ਤੁਹਾਨੂੰ ਪਤਾ ਹੀ ਹੈ।
ਹਾਂ, ਠੀਕ ਆ ਗੱਲ। ਬਾਈ ਕਹਿੰਦਾ ਆਪਾਂ ਜਾਣਕਾਰੀ ਬਿਲਕੁਲ ਜੈਨੂਅਨ ਦੇਣੀ ਆ। ਤੇ ਥੋੜਾ ਜਿਹਾ ਇੱਕ ਗੱਲ ਹੋਰ ਦੱਸ ਦੇਣਾ ਤੁਹਾਨੂੰ ਵੀ ਲੇਵਾ ਬਹੁਤ ਵੱਡਾ ਬਣਾ ਜੂਗੀ ਗਾਂ, ਜਦੋਂ ਤੱਕ ਇਹਨੇ ਗਾਂ ਨੇ ਕਹਿ ਲਈ ਵੀ ਤਿਆਰੀ ਫੜਨੀ ਆ, ਜਾਂ ਉਹੀ ਗੱਲ ਆ ਵੀ ਗਾਵਾਂ ਤਾਂ ਸੂੰਦੀਆਂ ਸੂੰਦੀਆਂ ਬਣ ਜਾਂਦੀਆਂ ਨੇ, ਮੱਝਾਂ ਨਾਲ ਇਹਨਾਂ 'ਚ ਫਰਕ ਬਹੁਤ ਹੁੰਦਾ ਨਾ।
ਹੂੰ, ਬਸ ਛੱਡ ਨਹੀਂ। ਹਾਂਜੀ ਹਾਂਜੀ
ਤੇ ਉਰਲੇ ਬੰਨੇ ਦਿਖਾ ਦੇ ਗਰੀ, ਥਣ ਲੇਵਾ ਕਰਾ ਦੇ ਚੈੱਕ।
ਹਾਂਜੀ
ਮਿਲਕ ਵੇਨ ਵੀ ਬਹੁਤ ਕਮਾਲ ਦੀ ਜਾਂਦੀ ਆ, ਥਣ ਲੱਗਿਆ ਹੱਥੀ ਚਵਾਈ ਵਾਲਾ। ਤੇ ਜਿਹੜਾ ਦੁੱਧ ਆ, ਦੁੱਧ ਬਾਈ ਕਹਿੰਦਾ ਆਪਾਂ ਨੇ ਦੂਜੇ ਸੂਏ ਜੈਨੂਅਨ 28 ਕਿਲੋ ਤੋਂ ਚੋਇਆ ਹੋਇਆ। ਤੇ ਦਾਰੇ ਗੱਬਣ ਬਾਈ, ਇਹ ਗੱਬਣ ਕਿਹੜੇ ਟੀਕੇ ਤੋਂ ਪਤਾ ਕੁਛ?
ਹਾਂਜੀ। ਗੱਬਣ ਵੀਰੇ ਸਰਕਾਰੀ ਰਿਪੋਰਟਡ ਹੀ ਆ ਜਮਾ, ਸਰਕਾਰੀ।
ਇੰਪੋਰਟਡ ਆ।
ਹਾਂਜੀ,
ਬਾਈ ਨੇ ਡਾਕਟਰ ਨਾਲ ਗੱਲਬਾਤ ਕਰਾਈ ਸੀ, ਇਹ ਆ ਗਈ ਸਰਕਾਰੀ ਇੰਪੋਰਟਡ ਤੋਂ ਗੱਬਣ ਆ ਗਈ। ਤੇ ਇੱਥੇ ਤੋਂ ਕਰੀ ਆਰਡਰ ਕਰਾ ਦੀ ਚੈੱਕ।
ਆਪਾਂ ਟੀਕੇ ਸਰਕਾਰੀ ਚ ਭਰਾਉਣੇ ਸਾਰੇ।
ਤੇ ਉਹ ਡਾਕਟਰ ਸਾਹਿਬ ਨੇ ਇਹੀ ਦੱਸਿਆ ਵੀ ਇੰਪੋਰਟਡ ਤੋਂ ਆ। ਨੰਬਰ ਬਾਈ ਹੋਰੀ ਐਗਜ਼ੈਕਟ ਤੁਹਾਨੂੰ ਦੱਸ ਦੇਣਗੇ। 80% ਬਾਈ ਕਹਿੰਦਾ ਉਹ ਸੈਕਸਡ ਆ ਸੀਮਨ। ਤੇ ਬਾਕੀ ਮਿਲਕ ਵੇਨ ਬਹੁਤ ਕਮਾਲ ਦੀ ਜਾਂਦੀ ਤੇ ਦੁੱਧ ਦਾ ਲੰਮਾ ਟਾਈਮ ਲਾਉਂਦੀ ਆ।
ਹਾਂਜੀ, ਲੰਮਾ ਟਾਈਮ ਪੂਰਾ ਜੀ, ਇਹ ਛੱਡਣੀ ਪੈਂਦੀ ਹੈ।
ਠੀਕ ਆ ਗੱਲ। ਐਤਕੀ ਕਿੰਨਾ ਕੁ ਪਾ ਸਕਦੀ ਆ?
ਐ ਤਾਂ ਪਾ ਦੂ ਮਤਲਬ 35 35 ਦੇ ਹਿਸਾਬ ਨਾਲ, ਮੇਰੇ ਹਿਸਾਬ ਨਾਲ।
34-35 ਦੇ ਲਗਭਗ। ਤੇ ਇੱਕ ਖਾਸ ਗੱਲ ਕਰੀ ਬੈਠ ਤੇ ਮਾਰਨੀ ਕੈਮਰਾ ਦੀ, ਇਹ ਰਹੂਗੀ ਬਾਈ ਵੀ ਇਹ ਗਰਮੀ ਘੱਟ ਮਨਾਊਗੀ, ਹਨਾ?
ਹਾਂ, ਪਾਊ ਜੀ। ਗਰਮੀ ਤਾਂ ਹਾਂ ਜੀ, ਗਰਮੀ ਤਾਂ ਘੱਟ ਨੂੰ।
ਹਾਂ, ਗਰਮੀ ਘੱਟ ਮਨਾਊਗੀ। ਤੇ ਸ਼ਾਈਨਿੰਗ ਆ ਗਈ ਬਾਡੀ 'ਚ ਫੁੱਲ।
ਹਾਂਜੀ,
ਤੇ ਥਣ ਇਹਨੂੰ ਆ ਗਿਆ ਸੱਜਣੋ। ਹੱਥੀ ਚਵਾਈ ਕਰਦੇ ਆ ਬਾਈ ਕਿ ਮਸ਼ੀਨ ਤੇ?
ਹੱਥੀਂ ਚਵਾਈ। ਹਾਂਜੀ, ਨਾ ਹੱਥੀਂ ਆਪਣੇ।
ਹੱਥੀ ਚਵਾਈ ਤੇ ਠੰਡੀ ਸੀਲ ਬਿਲਕੁਲ, ਤੇ ਦੁੱਧ ਦਿੰਦੀ ਆ ਲੰਮਾ ਸਮਾਂ।
ਹੂੰ, ਠੰਡੀ ਸੀਲ ਪੂਰੀ ਆ।
ਤੇ ਦਾਰੇ ਪੈਸੇ ਕਿੰਨੇ ਲਵਾਂਗੇ ਇਹਦੇ ਹੁਣ?
ਗੱਲ ਕਹਿੰਦੇ ਵੀ ਆ ਕੇ ਜਿਵੇਂ ਕਹਿੰਦੇ ਨੀ ਹੁੰਦੇ ਉਹ ਅਮਰੀਕ ਕਹਿੰਦਾ ਵੀ ਜੱਫਿਆਂ ਦੀ ਮੁੱਕਦੀ ਆ, ਗੱਲ ਆ ਕੇ ਮੁੱਕਦੀ ਆ ਪੈਸਿਆਂ ਦੀ। ਕਿੰਨੇ ਪੈਸੇ ਕਰ
ਪੈਸੇ ਆਪਾਂ ਜਮਾ ਆਪਾਂ ਵਪਾਰੀਆਂ ਵਾਲਾ ਕੰਮ ਤਾਂ ਕਰਨਾ, ਠੀਕ ਹੈ ਨੀ?
ਜੇਬ 'ਚ ਪਾਉਣ ਵਾਲੇ ਪੈਸੇ ਮੰਗਣੇ ਆ।
ਹਾਂ, ਆਪਾਂ ਤਾਂ ਜਿਹੜਾ ਆਪਣਾ ਉਹ ਕਰਨਾ ਉਨਾ ਹੀ ਕਰਨਾ। ਆਪਾਂ ਲਵਾਂ 1,55,000 ਦੀ ਗਾਂ ਦੇਵਾਂਗੇ।
1.55 ਦੀ ਦੇਵਾਂਗੇ, ਛੋਟ ਛੂਟ ਹੋ ਚੋ ਕਿਸੇ ਦੂਰੋਂ ਆਏ ਸੱਜਣ ਨੂੰ ਮਾਨ ਤਾਨ ਕਰ।
ਹਾਂਜੀ, ਬਸ ਉਹ ਮੌਕੇ ਤੇ ਮਾਣ ਤਾਨ ਕਰਦਾ, ਕੋਈ ਛੋਟ ਨਹੀਂ ਬਾਈ, ਉਹ ਤਾਂ ਮੌਕੇ ਤੇ ਮਾਣ ਤਾਨ ਕਰਦਾ ਆਪਾਂ।
ਠੀਕ ਹੈ ਆ ਮੌਕੇ ਦਾ ਬਾਈ ਕਹਿੰਦਾ ਮਾਨ ਤਾਨ ਕਰ ਦਾਂਗੇ।
ਹਾਂ, ਮੌਕੇ ਤੇ ਮਾਣ ਤਾਨ ਕਰ ਦਾਂਗੇ। ਉਹ 1.55 ਦੀ
ਠੀਕ ਹੈ ਗੱਲ ਆ। ਤੋਰ ਕੇ ਰਾਂ ਹੋਰ ਤੋਰ ਦੇ ਕੋਲ ਜਨੋ ਤੁਰਦੀ ਦੀ ਜੱਜਮੈਂਟ ਇੱਕ ਵਾਰੀ ਤੁਹਾਨੂੰ ਫੇਰ ਕਰਾ ਦੇਣਾ। ਦਿਨ ਬਾਈ ਨੇ ਜਿਵੇਂ ਦੱਸਿਆ ਵੀ 2 ਤੋਂ 4 ਦਿਨ ਹੋਰ ਕੱਢ ਦੂਗੀ ਤੇ ਮਿਲਕ ਰਿਕਾਰਡ ਵੀ ਦੱਸਤਾ ਬੈਠਦਾ ਵੀ ਦੂਜੇ ਸੂਏ ਦਾ ਇਹਦਾ ਆ ਗਿਆ 28 ਕਿਲੋ ਦਾ ਮਿਲਕ ਰਿਕਾਰਡ। ਇਸ ਵਾਰੀ ਬਾਈ ਕਹਿੰਦਾ 34 ਤੋਂ 35 ਪਾ ਦੂ। ਘੁਮਾ ਲਾ ਬਾਈ, ਇੱਥੋਂ ਘੁਮਾ ਲਾ, ਮੋੜ ਲਾ ਮੋੜ ਲਾ।
ਹਾਂਜੀ,
ਤੇ ਸਰੀਰ ਤੁਹਾਨੂੰ ਸੱਜਣੋਂ ਦਿਖਾਈ ਜਾਂਦਾ ਸਰੀਰ ਇਹਦਾ, ਇਹ ਮੰਨ ਲਓ ਵੀ ਜਿਹੜੀ ਬਾਡੀ ਆ, ਬਾਡੀ ਨਾ ਮੱਝਾਂ ਵਰਗੀ ਆ, ਸ਼ਾਈਨਿੰਗ ਫੁੱਲ ਆ ਗਈ ਕਲਰ 'ਚ। ਤੇ ਥੋੜੀ ਜਿਹੀ ਮੈਂ ਤੁਹਾਨੂੰ ਇਹ ਕਹੂੰਗਾ HF cross 'ਚ ਆ ਗਈ, ਕਿਉਂਕਿ ਇਹਨੇ ਗਰਮੀ ਨਹੀਂ ਮਨਾਉਣੀ, ਇਹਨੂੰ ਜਿੱਦਾਂ ਦੇ ਮਰਜ਼ੀ ਮੌਸਮ 'ਚ ਰੱਖ ਲਿਓ। ਤੇ ਦੁੱਧ ਇਹਦਾ ਮੱਝਾਂ ਵਰਗਾ ਹੀ ਹੋਊਗਾ। ਤੇ ਬਾਕੀ ਮਿਲਕ ਵੇਨ ਵੀ ਚੰਗੀ ਆ। ਤੇ ਖਾਸ ਗੱਲ ਇਹਦੀ ਇਹ ਆ, ਬਾਈ ਕਹਿੰਦਾ ਹੱਥੀ ਚਵਾਈ ਕਰਦੇ ਨੇ, ਕਿਸੇ ਸੱਜਣ ਨੇ ਹੱਥੀ ਚਵਾਈ ਵਾਲੀ ਨੇ ਖਰੀਦਣੀ ਆ, ਉਹਦੇ ਵਾਸਤੇ ਬਹੁਤ ਖਾਸ ਰਹੂਗੀ ਵੱਛੀ। ਤੇ ਸੀਮਨ ਦੀ ਡਿਟੇਲ ਵੀ ਦੱਸਤੀ ਐਗਜੈਕਟ, ਬਾਈ ਕਹਿੰਦਾ ਸੀਮਨ ਦਾ ਨੰਬਰ ਵੀ ਤੁਹਾਨੂੰ ਡਾਕਟਰ ਸਾਹਿਬ ਨਾਲ ਗੱਲ ਕਰਕੇ ਪੁੱਛ ਕੇ ਦੱਸ ਦਾਂਗੇ। ਤੇ ਗਰੀ ਉਰਲੇ ਬੰਨੇ ਕੇਰਾਂ ਹੋਰ ਮਾਰਦੇ, ਇੱਥੋਂ ਮਿਲਕ ਵੇਨ ਚੈੱਕ ਕਰਾ ਦੀ ਤੇ ਥਣਾਂ ਦਾ ਗੈਪ ਚੈੱਕ ਕਰਾ ਦੀ ਬੈਠਦਾ। 2 ਤੋਂ 4 ਦਿਨ ਇਹਦੇ ਪੈਂਡਿੰਗ ਨੇ, 28 ਕਿਲੋ ਮਿਲਕ ਰਿਕਾਰਡ ਆ ਗਿਆ, 30 ਤੋਂ ਪਲੱਸ ਪਾ ਦੂਗੀ, 32 ਪਾ ਦੇ, ਜਿੰਨਾ ਮਰਜ਼ੀ ਪਾ ਦੇ। 28 ਬਾਈ ਕਹਿੰਦਾ ਆਪਾਂ ਘਰੇ ਇਹਦਾ ਜੈਨੂਅਨ ਜਾਂ ਚੋਂਦੇ ਰਹੇ ਹਾਂ। 1,55,000 ਦੀ ਬਾਈ ਦੇ ਦਾਂਗੇ ਨਾ।
1.55 ਦੀ। ਹਾਂਜੀ,
ਹਾਂ, 1.55 ਦੀ ਬਾਈ ਕਹਿੰਦਾ ਦੇ ਦਾਂਗੇ, ਉਹ ਚ ਮਾਣ ਤਾਨ ਛੋਟ ਛੱਪਾ ਜਾ ਥੋੜਾ ਬਹੁਤਾ ਹੋ ਜਾਊਗਾ।
ਮੌਕੇ ਤੇ ਮਾਣ ਤਾਨ ਕਰ ਦਾਂਗੇ, ਹੋ ਜੂਗਾ।
ਤੇ ਨੰਬਰ ਬੋਲ ਦੂਗੀ।
98762 73003 ਜੀ। ਸੋ 62 73003।
98762 73003 ਬਾਈ ਦਾ ਨੰਬਰ ਆ। ਜਿਹੜੇ ਵੀ ਸੱਜਣ ਨੂੰ ਇਹ ਬੈੜ ਪਸੰਦ ਆਊਗੀ, ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਲੈ ਜਿਓ। ਧੰਨਵਾਦ ਜੀ।